ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਰਿਤੂ।
ਸਤਿ ਸ਼੍ਰੀ ਅਕਾਲ ਸਰ, ਪਵਨ ਬੋਲ ਰਹੀ ਹਾਂ ਸਰ।
ਅੱਛਾ, ਪਵਨ।
ਹਾਂਜੀ।
ਹਾਂ ਪਵਨ।
ਹਾਂਜੀ ਸਰ, ਮੇਰਾ ਇੰਟੈਲੀਜੈਂਸ ਹੋ ਗਿਆ ਸਰ।
ਆਓ ਬੱਲੇ, ਸ਼ਾਬਾਸ਼, ਛਾ ਗਈ, ਛਾ ਗਈ।
ਤੁਹਾਨੂੰ ਦੱਸਣਾ ਸੀ ਜੀ।
ਤੈਨੂੰ ਪਤਾ ਤੇਰੀ ਕਿੰਨੀ ਵੱਡੀ ਉਮਰ ਆ? ਹੁਣ ਮੈਂ ਹਲੇ ਰਾਜ ਨਾਲ ਗੱਲ ਕਰ ਰਿਹਾ ਸੀਗਾ, ਆਪਣੀ ਉਹ ਕੁੜੀ ਜਿਹੜੀ ਸਿਲੈਕਟ ਹੋਈ ਆ।
ਅੱਛਾ। ਅੱਛਾ ਸਰ।
ਹਾਂ, ਪਹਿਲਾਂ ਉਹ ਤੋਂ ਹਰਜੀਤ ਨਾਲ ਗੱਲ ਕੀਤੀ, ਫਿਰ ਰਾਜ ਨਾਲ। ਉਹਨੇ ਦੱਸਿਆ, ਕਹਿੰਦੀ ਸਰ ਆਪਣੀ ਪਵਨ ਦਾ ਵੀ ਹੋ ਗਿਆ।
ਅੱਛਾ, ਠੀਕ ਹੈ ਸਰ।
ਹਾਂ, ਤੇ ਮੈਨੂੰ ਬਹੁਤ ਖੁਸ਼ੀ ਹੋਈ, ਮੈਂ ਕਿਹਾ ਚਲੋ ਬਹੁਤ ਵਧੀਆ ਯਾਰ, ਬਹੁਤ ਬਹੁਤ ਵਧਾਈਆਂ ਤੈਨੂੰ, ਤੇਰੇ ਪੂਰੇ ਪਰਿਵਾਰ ਨੂੰ, ਤੈਨੂੰ ਸਾਰਾ।
ਹਾਂਜੀ ਸਰ। Thank you ਸਰ। Thank you sir.
ਬਹੁਤ
ਤੁਹਾਡਾ ਬਹੁਤ ਵੱਡਾ ਰੋਲ ਹੈ ਸਰ, ਕਿਉਂਕਿ ਸਰ ਕਦੇ ਫਿਜ਼ੀਕਲ ਕੀਤਾ ਹੀ ਨਹੀਂ ਸੀਗਾ ਪਹਿਲਾਂ।
ਬਿਲਕੁਲ ਬਿਲਕੁਲ।
ਤੇ ਇੱਥੇ ਆ ਕੇ ਹੀ ਇਹ ਪੋਸੀਬਲ ਹੋ ਸਕਿਆ।
ਇੱਕ 2 ਸਾਲ ਪੁਰਾਣੀਆਂ ਦੇ ਲਾ ਲਾ।
ਹਾਂਜੀ ਹਾਂਜੀ।
ਇਹ ਚਲੋ, ਇੰਨਾ ਮੈਨੂੰ ਬਹੁਤ ਖੁਸ਼ੀ ਆ।
ਜੀ ਸਰ। ਅਸੀਂ ਭੁੱਲਾਂਗੇ ਨਹੀਂ ਸਰ, ਤੁਸੀਂ ਬਹੁਤ ਅਹਿਮ ਰੋਲ ਨਿਭਾਇਆ ਸਰ। ਇੱਧਰ ਏਰੀਆ 'ਚ ਬਿਲਕੁਲ ਵੀ ਉਹ ਹੈ ਹੀ ਨਹੀਂ ਸੀਗਾ ਇੰਟਰਸਟ ਕਿ ਭੱਜ ਦੌੜ ਵੀ ਪਾਵਾਂਗੇ ਕਦੇ।
ਹਾਂ, ਤੁਸੀਂ ਇੱਧਰ ਫਰੀਦਕੋਟ ਤੋਂ ਆ ਨਾ ਤੂੰ ਪਵਨ?
ਹਾਂਜੀ ਸਰ, ਹਾਂਜੀ ਸਰ।
ਹਾਂ ਹਾਂ, ਫਰੀਦਕੋਟ ਤੋਂ।
ਜੀ ਸਰ।
ਤੇ ਨਹੀਂ, ਕੋਈ ਨਾ, ਪਰਮਾਤਮਾ ਨੇ।
ਸਰ, ਇਹਦੀ ਕੋਈ ਇਨਫੋਰਮੇਸ਼ਨ ਵੀ ਅੱਗੇ?
ਇਹ ਤਾਂ ਹਲੇ ਫਿਲਹਾਲ ਦੀ ਘੜੀ ਤਾਂ ਹਨਾ ਕੁਛ ਨਹੀਂ ਹੈਗਾ, ਤੇ ਹਲੇ ਤਾਂ ਉਹ ਟਾਈਮ ਪਾਉਣਗੇ ਹਨਾ, ਕਿਉਂਕਿ ਹਲੇ ਇਹਨਾਂ ਦਾ ਕਾਂਸਟੇਬਲ, TSS constable ਵਾਲਿਆਂ ਦਾ ਹਨਾ, ਉਹਨਾਂ ਦਾ ਚੱਲ ਰਿਹਾ ਸੀਗਾ ਜੁਆਇਨਿੰਗ ਲੈਟਰ ਦਾ।
ਹਾਂਜੀ ਸਰ। ਜੀ ਸਰ। ਹਾਂਜੀ। ਜੀ ਸਰ।
ਤੇ ਬਸ ਨਾਲ ਦੀ ਨਾਲ ਤੁਹਾਡਾ ਪ੍ਰੋਸੈਸ ਹੋ ਜਾਣਾ। ਬਸ ਕੁਝ ਚੀਜ਼ਾਂ ਨੇ ਜਿਨ੍ਹਾਂ ਦਾ ਧਿਆਨ ਰੱਖੀ ਹਨਾ, ਮੈਂ ਤੈਨੂੰ ਦੱਸਦਾ ਉਹ।
ਹਾਂਜੀ।